ਕੀ ਹਾਲ ਚਾਲ ਹੈ ਮਿੱਤਰੋ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Love car world ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚ ਚੁੱਕੇ ਹਾਂ। ਜੇਕਰ ਤੁਸੀਂ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਐਡ ਆਪਣੇ YouTube channel ਤੇ ਲਗਵਾਉਣੀ ਹੋਵੇ, ਤਾਂ ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਆਪਣੇ ਸਾਧਨ ਦੀਆਂ 5 ਤੋਂ 7 ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਸਾਧਨ ਦੀ ਐਡ ਤੁਸੀਂ ਲਗਵਾ ਸਕਦੇ ਹੋ ਜੀ। ਇਸ ਦਾ ਆਪਾਂ ਕੋਈ ਵੀ ਰੁਪਈਆ ਨਹੀਂ ਲੈਂਦੇ, ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਆਪਣੇ YouTube channel ਤੇ ਲਗਾ ਦਿੱਤੀ ਜਾਵੇਗੀ। ਸਭ ਤੋਂ ਪਹਿਲੀ ਮਸ਼ੀਨਰੀ ਦੀ ਆਪਾਂ ਗੱਲ ਕਰ ਲਈਏ, ਸਭ ਤੋਂ ਪਹਿਲੀ ਗੱਡੀ ਆਪਾਂ ਅੱਜ ਤੁਹਾਡੇ ਲਈ ਆਲਟੋ LXI ਲੈ ਕੇ ਪਹੁੰਚ ਚੁੱਕੇ ਹਾਂ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ, ਬਿਲਕੁਲ ਨਵਿਆਂ ਵਰਗੀ ਗੱਡੀ ਪਈ ਹੈ, ਬਹੁਤ ਥੋੜ੍ਹੀ ਚੱਲੀ ਹੋਈ ਹੈ, ਸਿਰਫ 55,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ। 2013 ਮਾਡਲ ਹੈ, ਦਿੱਲੀ ਨੰਬਰ ਗੱਡੀ ਹੈ, ਆਲਟੋ LXI ਨਵੀਂ ਸ਼ੇਪ 'ਚ ਕਾਰ ਹੈ। 2013 ਮਾਡਲ ਹੈ, 28 ਤੱਕ ਗੱਡੀ ਦੀ ਪਾਸਿੰਗ ਪਈ ਹੈ, ਫਸਟ ਓਨਰ ਕਾਰ ਹੈ, ਇੱਕ ਹੱਥ ਚੱਲੀ ਹੋਈ ਗੱਡੀ ਹੈ, ਸਿਰਫ 55,000 ਕਿਲੋਮੀਟਰ ਚੱਲੀ ਹੋਈ ਹੈ। NOC ਮਾਲਕ ਕਢਵਾ ਕੇ ਦੇਣਗੇ ਅਤੇ ਡਿਮਾਂਡ ਇਸ ਦੀ ਰੱਖੀ ਹੈ 1,35,000 ਰੁਪਈਆ। ਮੁਕਤਸਰ ਏਰੀਏ ਦੇ ਵਿੱਚ ਗੱਡੀ ਖੜ੍ਹੀ ਹੈਗੀ, 1,35,000 ਰੁਪਈਆ ਡਿਮਾਂਡ ਰੱਖੀ ਹੈ। 1,35,000 ਰੁਪਈਏ ਦੇ ਵਿੱਚੋਂ ਮਾਣ ਤਾਣ ਕੀਤਾ ਜਾਊਗਾ। ਮਾਲਕਾਂ ਦਾ ਕੰਟੈਕਟ ਨੰਬਰ ਕਾਲੇ ਅੱਖਰਾਂ 'ਚ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਉਸ ਤੇ ਕੰਟੈਕਟ ਕਰਕੇ ਤੁਸੀਂ ਪੂਰੀ ਗੱਡੀ ਦੀ ਜਾਣਕਾਰੀ ਲੈ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਟਰਾਲੇ ਦੀ। ਇਸ ਤੋਂ ਬਾਅਦ ਆਪਾਂ ਤੁਹਾਡੀ 16x7 ਦੇ ਟਰਾਲਾ ਲੈ ਕੇ ਆਏ ਹਾਂ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਬਿਲਕੁਲ ਨਵਾਂ ਟਰਾਲਾ ਗਾ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। ਬੈੱਡ ਜਾਲੀ ਸਾਰਾ ਕੁਛ ਲੱਗਿਆ ਹੋਇਆ, ਨਵੇਂ ਟਾਇਰ ਨੇਗੇ, ਜਮਾਂ ਬੇਦਾਗ ਟਾਇਰ ਨੇ, ਜਮਾਂ 1 ਰੁਪਈਏ ਦਾ 1 ਰੁਪਈਆ ਟਰਾਲਾ ਗਾ, ਕੋਈ ਵੀ ਕਮੀ ਟਰਾਲੇ ਦੇ ਵਿੱਚ ਨਹੀਂ ਹੈਗੀ। ਤੇ ਟਰਾਲੇ ਦੀ ਡਿਮਾਂਡ ਰੱਖੀ ਗਈ ਹੈ 2,95,000 ਰੁਪਈਆ। 2,95,000 ਰੁਪਈਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਅੰਮ੍ਰਿਤਸਰ ਏਰੀਏ 'ਚ ਟਰਾਲਾ ਖੜ੍ਹਾ ਗਾ, ਉੱਥੇ ਜਾ ਕੇ ਤੁਸੀਂ ਪੂਰਾ ਟਰਾਲਾ ਦੇਖ ਸਕਦੇ ਹੋ, ਕੋਈ ਵੀ ਕਮੀ ਇਹਦੇ ਵਿੱਚ ਨਹੀਂ ਹੈਗੀ। 2,95,000 ਰੁਪਈਆ ਸਿਰਫ ਇੱਕ ਵਾਰੀ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਮਾਲਕਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਉਸ ਤੇ ਕੰਟੈਕਟ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਹਾਲੇ ਵੀਡੀਓ ਖਤਮ ਨਹੀਂ ਹੋਈ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਹਾਡੇ ਕੋਲ ਵੀ ਕੋਈ ਮੋਟਰਸਾਈਕਲ, ਤਾਂ ਕੋਈ ਵੀ ਗੱਡੀ, ਕੋਈ ਵੀ ਮਸ਼ੀਨਰੀ ਹੈ ਤੁਹਾਡੇ ਕੋਲ ਵੇਚਣ ਲਈ, ਤਾਂ ਉੱਪਰ ਦਿੱਤੇ ਨੰਬਰ ਤੇ ਆਪਣੇ ਸਾਧਨ ਦੀਆਂ 5 ਤੋਂ 7 ਫੋਟੋਆਂ ਭੇਜ ਕੇ ਆਪਣੇ YouTube channel ਤੇ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਐਡ ਲਗਵਾ ਸਕਦੇ ਹੋ ਜੀ। ਬਿਲਕੁਲ ਫ੍ਰੀ ਦੇ ਵਿੱਚ ਤੁਹਾਡੇ ਸਾਧਨ ਦੀ ਐਡ ਆਪਣੇ ਚੈਨਲ ਤੇ ਲਗਾ ਦਿੱਤੀ ਜਾਵੇਗੀ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਡਿਸਕਵਰ ਮੋਟਰਸਾਈਕਲ ਦੀ। ਡਿਸਕਵਰ ਮੋਟਰਸਾਈਕਲ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਲੈ ਕੇ ਤੁਹਾਡੇ ਲਈ ਪਹੁੰਚ ਚੁੱਕੇ ਹਾਂ। 2012 ਮਾਡਲ ਮੋਟਰਸਾਈਕਲ ਹੈ ਇਹ, ਪੰਜਾਬ ਨੰਬਰ ਮੋਟਰਸਾਈਕਲ ਹੈ, ਚਾਰ ਗੇਅਰਾਂ ਵਾਲਾ ਮੋਟਰਸਾਈਕਲ ਆ, ਪਹਿਲੇ ਨਾਂ ਦਾ, ਇੱਕ ਹੱਥ ਚੱਲਿਆ ਹੋਇਆ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਮੋਟਰਸਾਈਕਲ ਦੇ ਵਿੱਚ। ਪਟਿਆਲੇ ਏਰੀਏ ਦੇ ਵਿੱਚ ਮੋਟਰਸਾਈਕਲ ਖੜ੍ਹਾ ਇਹ, ਤੇ ਮਾਲਕਾਂ ਵੱਲੋਂ ਡਿਮਾਂਡ ਇਸ ਦੀ ਰੱਖੀ ਹੈ 20,000 ਰੁਪਈਆ। 20,000 ਰੁਪਈਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਪਟਿਆਲੇ ਏਰੀਏ ਦੇ ਵਿੱਚ ਜਾ ਕੇ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ ਅਤੇ ਪੂਰੀ ਜਾਣਕਾਰੀ ਮਾਲਕਾਂ ਤੋਂ ਲੈ ਸਕਦੇ ਹੋ। ਮਾਲਕਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਉਸ ਤੇ ਕੰਟੈਕਟ ਕਰਕੇ ਤੁਸੀਂ ਪੂਰੀ ਗੱਲਬਾਤ ਕਰ ਸਕਦੇ ਹੋ ਜੀ। ਬਹੁਤ ਵੀਰਾਂ ਦੇ ਕਮੈਂਟ ਆਏ ਸੀ ਕਿ ਕੋਈ ਬੁਲਟ ਮੋਟਰਸਾਈਕਲ ਲੈ ਕੇ ਆਓ, ਇਸ ਲਈ ਆਪਾਂ ਤੁਹਾਡੀ ਫਰਮਾਇਸ਼ ਤੇ ਬਿਲਕੁਲ ਨਵਾਂ ਬੁਲਟ ਮੋਟਰਸਾਈਕਲ ਲੈ ਕੇ ਪਹੁੰਚ ਚੁੱਕੇ ਹਾਂ ਜੀ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਮੋਟਰਸਾਈਕਲ ਹੈ, ਪੁੱਠੇ ਗੇਅਰਾਂ ਵਾਲਾ ਮੋਟਰਸਾਈਕਲ ਹੈ, ਕੋਈ ਵੀ ਕਮੀ ਪੇਸ਼ੀ ਮੋਟਰਸਾਈਕਲ ਦੇ ਵਿੱਚ ਨਹੀਂ ਹੈਗੀ। 1985 ਮਾਡਲ ਹੈ, 1985 ਮਾਡਲ ਜ਼ਰੂਰ ਹੈ ਪਰ ਬਿਲਕੁਲ ਨਵਾਂ ਤਿਆਰ ਹੋਇਆ ਹੈ। ਸਾਰੇ ਪਾਰਟ ਨਵੇਂ ਨੇ ਮੋਟਰਸਾਈਕਲ ਦੇ, ਕੋਈ ਵੀ ਕਮੀ ਪੇਸ਼ੀ ਮੋਟਰਸਾਈਕਲ ਦੇ ਵਿੱਚ ਨਹੀਂ ਹੈਗੀ। ਬਿਲਕੁਲ ਬ੍ਰੈਂਡ ਨਿਊ ਮੋਟਰਸਾਈਕਲ ਹੈ, ਵਧੀਆ ਅਲਾਏ ਲੱਗੇ ਨੇ, ਵਧੀਆ ਟਾਇਰ ਪਿਆ ਮੋਟਰਸਾਈਕਲ ਦੇ। ਮਲੇਰਕੋਟਲੇ ਏਰੀਏ ਦੇ ਵਿੱਚ ਮੋਟਰਸਾਈਕਲ ਖੜ੍ਹਾ ਹੈ। ਆਪ ਮਾਲਕ ਆਰਮੀ ਦੇ ਵਿੱਚ ਹਨ, ਇਸ ਲਈ ਉਹ ਚਲਾਉਂਦੇ ਨਹੀਂ, ਤਾਂ ਕਰਕੇ ਉਹਨਾਂ ਨੇ ਸੇਲ ਕਰਨਾ, ਘਰ ਖੜ੍ਹਾ ਰਹਿੰਦਾ ਗਾ, ਇਸ ਲਈ ਮਾਲਕਾਂ ਨੇ ਸੇਲ ਕਰਨਾ। ਉਹਨਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਉਸ 'ਤੇ ਕੰਟੈਕਟ ਕਰਕੇ ਤੁਸੀਂ ਪੂਰੀ ਜਾਣਕਾਰੀ ਮੋਟਰਸਾਈਕਲ ਦੀ ਲੈ ਸਕਦੇ ਹੋ ਜੀ। ਮਾਲਕਾਂ ਵੱਲੋਂ ਇਸ ਦੀ ਡਿਮਾਂਡ 85,000 ਰੁਪਏ ਰੱਖੀ ਗਈ ਹੈ। 85,000 ਰੁਪਏ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। 85,000 ਵਿੱਚੋਂ ਮਾਣ ਤਾਣ ਕੀਤਾ ਜਾਊਗਾ। ਮਲੇਰਕੋਟਲੇ ਏਰੀਏ ਦੇ ਵਿੱਚ ਜਾ ਕੇ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ ਜੀ। ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਆਂ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।